ਹਾਂਜੀ ਪ੍ਰਧਾਨ ਜੀ, ਆ ਜਿਹੜਾ ਜਨਮ ਦਿਨ ਮਨਾਇਆ, ਆਪਣਾ ਨਾਮ ਦੱਸ ਦਿਓ ਪਹਿਲੇ।
ਪਹਿਲਾਂ ਮੇਰਾ ਰਾਜਕੁਮਾਰ ਰਾਜੂ, ਭਾਰਤੀ ਮੂਲ ਨਿਵਾਸੀ, ਚੇਅਰਮੈਨ ਸਿਟੀ ਵਾਲਮੀਕੀ ਕੇ ਦਾ, ਜਲੰਧਰ ਦਾ ਚੇਅਰਮੈਨ ਔਰ ਅੰਬੇਦਕਰ ਫੋਰਸ ਦਾ ਚੇਅਰਮੈਨ।
ਸਰ, ਜਿਹੜਾ ਅੱਜ ਜਨਮ ਦਿਨ ਮਨਾਇਆ, ਕਿਹੜੇ ਵਾਰਡ 'ਚ ਤੇ ਕਿੱਥੇ ਮਨਾਇਆ, ਦੱਸ ਦਿਓ।
ਵਾਰਡ ਨੰਬਰ ਉਨੱਤੀ, ਜਿਸ ਦੇ ਪ੍ਰਧਾਨ ਪੰਕਜ ਸਹੋਤਾ ਜੀ ਔਰ ਸਾਡੇ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ ਬੜੀ ਧੂਮ-ਧਾਮ ਨਾਲ। ਬੱਚਿਆਂ ਨੂੰ ਕਾਪੀਆਂ ਕਿਤਾਬਾਂ ਵੰਡੀਆਂ, ਜਿਸ ਦੇ ਸਾਡੇ ਮੁੱਖ ਮਹਿਮਾਨ ਰਮਨ ਅਰੋੜਾ ਜੀ, ਸਾਡੇ ਕੌਂਸਲਰ ਉਨੱਤੀ ਨੰਬਰ ਵਾਰਡ ਦੇ ਢਾਲ ਸਾਹਿਬ ਔਰ ਸਾਡੇ ਜਿਹੜੇ ਪ੍ਰਧਾਨ ਆ ਪੰਕਜ ਸਹੋਤਾ ਵੱਲੋਂ ਸਾਰਾ ਅਰੇਂਜਮੈਂਟ ਕੀਤਾ ਗਿਆ, ਕੇਕ, ਸਮੋਸੇ, ਚਾਹ ਤੇ ਸਾਡੇ ਮਹੱਲੇ ਦੇ ਸਿਆਣੇ ਬਜ਼ੁਰਗ ਕੁਲਦੀਪ ਗਿੱਲ ਜੀ, ਸਹੋਤਾ ਸਾਹਿਬ ਤੇ ਕਾਲਾ ਮਰਵਾਹਾ ਜੀ ਔਰ ਰਿਚੀ ਭਾਟੀਆ, ਨੰਨੂ ਭਾਟੀਆ ਔਰ ਸਾਡੇ ਜਿਹੜੇ ਲੇਡੀਜ਼ ਵਿੰਗ ਜਿਹੜੇ ਕੀਰਤਨ ਕਰਦੇ ਨੇ, ਤ੍ਰਿਪਤਾ ਜੀ, ਸ਼ੀਲਾ ਦੇਵੀ ਜੀ ਔਰ ਇਹਨਾਂ ਲੇਡੀਜ਼ ਸਾਰਿਆਂ ਨੇ ਵੱਧ ਚੜ੍ਹ ਕੇ ਭਾਗ ਲਿੱਤਾ। ਮੈਂ ਸਾਰਿਆਂ ਨੂੰ ਅੰਬੇਦਕਰ ਮਿਸ਼ਨ ਤੇ ਚੱਲਣਾ ਚੱਲ ਕਹਿੰਦੇ, ਚਲੋ ਪੜ੍ਹੇ ਲਿਖੋ, ਸੰਘਰਸ਼ ਕਰੋ। ਜੈ ਭੀਮ, ਜੈ ਭਾਰਤ।